AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ 3 ਤਾਰੀਖ, 3 ਮਈ, ਯਾਨੀ ਕਿ World Press Freedom Day, press ਦੀ ਆਜ਼ਾਦੀ ਦਾ ਦਿਨ। ਪਰ ਕਿਆ press ਆਜ਼ਾਦ ਹੈ ਜਾਂ ਕਦੇ ਰਹੀ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਆ ਇਹ ਪੂਰੀ ਤਰ੍ਹਾਂ ਆਜ਼ਾਦ ਹੋ ਪਾਏਗੀ? ਇਹਦੇ ਬਾਰੇ 'ਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਸਾਡੇ ਪੱਤਰਕਾਰ ਜੋ senior journalist Sudhir Kumar ji. Sudhir Kumar ji, ਸਭ ਤੋਂ ਪਹਿਲਾਂ AAPSI SAANJH ਤੇ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਗੱਲ ਕਰਾਂਗੇ ਪੱਤਰਕਾਰਤਾ ਦੀ, ਪੱਤਰਕਾਰਤਾ ਦੇ ਸਤਰ ਦੀ, ਕਿ ਪੱਤਰਕਾਰਤਾ ਦਾ ਜਿਹੜਾ ਲੈਵਲ ਹੈ, ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰੀਏ ਉੱਥੋਂ ਕਿ ਕਿੱਥੇ ਤੱਕ ਥੱਲੇ ਹੈ ਜਾਂ ਉੱਪਰ ਜਾ ਰਿਹਾ, ਇਹਦਾ ਮੀਟਰ ਕੀ ਕਹਿੰਦਾ ਅੱਜ ਦੀ ਡੇਟ ਦੇ ਵਿੱਚ?
ਦੇਖੋ, ਇੱਦਾਂ ਹੈਗਾ ਕਿ ਜਿਹੜਾ ਸਾਡਾ ਮੀਟਰ, ਜਿਹੜਾ ਪੱਤਰਕਾਰਿਤਾ ਦਾ ਜਿਹੜਾ ਲੈਵਲ ਹੈਗਾ ਨਾ, ਜਿਹਨੂੰ ਸਤਰ ਕਹਿ ਰਹੇ ਹਾਂ ਅਸੀਂ, ਉਹ ਬੜਾ ਹੀ ਥੱਲੇ ਚੱਲ ਗਿਆ।
ਹੂੰ ਹੂੰ ਹੂੰ
ਬਹੁਤ ਹੀ ਥੱਲੇ ਜਾ ਕੇ, ਬੜੇ ਥੱਲਵੇਂ ਸਥਾਨ 'ਤੇ ਜਾ ਕੇ ਤੁਸੀਂ ਅਗਰ ਦੇਖੋਗੇ ਸੰਸਾਰ ਦੇ ਵਿੱਚ, ਵਰਲਡ ਦੇ ਵਿੱਚ 181 ਕੰਟਰੀਆਂ ਦਾ ਉੱਥੇ ਜਿਹੜੀ ਹੈ freedom press the, freedom of press ਦੇ ਇੰਡੈਕਸ ਵਿੱਚ ਹੈ।
ਹੂੰ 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 ਬਿਲਕੁਲ ਬਿਲਕੁਲ।
ਅਸੀਂ ਜਾ ਕੇ ਖੜ੍ਹੇ ਹੁੰਦੇ ਹਾਂ 151 ਨੰਬਰ 'ਤੇ।
151 ਨੰਬਰ ਤੇ, ਕਿਉਂਕਿ ਦਰਸ਼ਕ ਸੁਣ ਵੀ ਰਹੇ ਨੇ ਔਰ ਉਮੀਦ ਕਰਦੇ ਹਾਂ ਕਿ ਉਹ ਸਰਚ ਕਰਕੇ ਵੀ ਦੇਖਣਗੇ।
ਹਾਂ, ਉੱਥੋਂ ਦੇਖਣਗੇ। ਅਸੀਂ ਖੜ੍ਹੇ ਹੁੰਦੇ ਹਾਂ 151 ਨੰਬਰ 'ਤੇ। ਉੱਥੋਂ ਅਸੀਂ ਆਪਣਾ ਅੰਦਾਜ਼ਾ ਲਗਾ ਸਕਦੇ ਹਾਂ, ਸਾਡੇ ਜਿਹੜੇ ਭਰਾ ਨੇ, journalist ਲੋਕ ਨੇ, ਸਾਰੇ ਹੈਗੇ ਨੇ, ਉਹ ਸਾਰੇ ਇਹ ਲਗਾ ਸਕਦੇ ਨੇ ਕਿ ਸਾਡੀ ਜਿਹੜੀ ਪੱਤਰਕਾਰਿਤਾ ਦੇ ਵਿੱਚ ਕਿੰਨੀ ਆਜ਼ਾਦੀ ਹੈਗੀ ਹੈ, ਸਾਡੇ ਮੁਲਕ ਵਿੱਚ, ਸਾਡੇ ਦੇਸ਼ ਵਿੱਚ, ਭਾਰਤ ਵਰਸ਼ ਵਿੱਚ ਕਿੰਨੀ ਆਜ਼ਾਦੀ ਸਾਨੂੰ ਮਿਲੀ ਹੈਗੀ ਹੈ। ਠੀਕ ਹੈ, ਆਜ਼ਾਦੀ ਸਾਨੂੰ ਦਿੱਤੀ ਹੈ ਕਾਂਸਟੀਟਿਊਸ਼ਨ ਨੇ, ਸਾਨੂੰ ਆਜ਼ਾਦੀ ਦਿੱਤੀ ਹੈਗੀ ਹੈ ਸਾਡੇ ਸੰਵਿਧਾਨ ਨੇ, ਪਰ ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਅੱਜ ਦੀ ਡੇਟ ਦੇ ਵਿੱਚ ਕਿੰਨੇ ਲੋਕ ਹੈਗੇ ਨੇ? ਉਹ ਸਰਕਾਰਾਂ ਸੰਵਿਧਾਨ ਨੂੰ ਵੀ ਨਹੀਂ ਮੰਨਦੀਆਂ। ਇਹ ਤੇ ਤੁਸੀਂ ਕਹਿ ਰਹੇ ਹੋ ਕਿ ਕਾਂਸਟੀਟਿਊਸ਼ਨ ਦੇ ਵਿੱਚ, ਉਹਦੇ ਵਿੱਚ ਜਿਹੜੇ ਆਰਟੀਕਲ ਹੈ,
ਬਿਲਕੁਲ, ਕਨਸਟੀਟਿਊਸ਼ਨ ਦੇ ਵਿੱਚ ਤੇ ਪੂਰਨ ਅਧਿਕਾਰ ਨੇ, ਪੂਰੀ ਤਰ੍ਹਾਂ ਦੇ ਨਾਲ ਇੱਕ journalist ਜਿਹੜਾ ਬੜਾ ਇੱਕ ਸਿਕਿਉਰਿਟੀ ਉਹਨੂੰ ਚਾਰੋਂ ਤਰਫੋਂ ਮਿਲੀ ਹੋਈ ਹੈ।
ਅਧਿਕਾਰ ਹੈ, ਮਿਲੀ ਹੋਈ ਹੈ।
ਪਰ ਉਹੀ ਗੱਲ ਆ ਗਈ ਕਿ ਜ਼ਮੀਨੀ ਤੌਰ ਦੇ ਉੱਪਰ ਦੇਖਿਆ ਜਾਏ ਤੇ ਉੱਥੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਬਹੁਤ ਮਾੜੇ ਹਾਲਾਤ ਨੇ ਜ਼ਮੀਨੀ ਤੌਰ 'ਤੇ। ਤੁਸੀਂ ਅਗਰ ਦੇਖੋਗੇ ਕਿ journalist ਜਿੰਨੇ ਵੀ ਹੈਗੇ ਨਾ, ਇੱਕ ਅੰਗਰੇਜ਼ੀ 'ਚ ਕਹਾਵਤ ਹੈ ਕਿ they are working at the end of the razor, ਮਤਲਬ ਬਲੇਡ ਦੇ ਜਿਹੜਾ ਉੱਪਰ ਵਾਲਾ ਹਿੱਸਾ ਹੈ, ਘਾਟ ਦੇ ਉੱਪਰ, ਉਹ ਉੱਥੇ ਉਸ ਜਗ੍ਹਾ 'ਤੇ ਕੰਮ ਕਰਦੇ ਨੇ।
ਬਿਲਕੁਲ, ਧਾਰ ਦੇ ਉੱਪਰ ਚੱਲਦੇ ਨੇ।
ਉਹ ਜੇ ਡਿੱਗ ਪੈਣਗੇ ਤੇ ਸਮਝੋ ਤਬ ਵੀ ਮਰ ਗਏ, ਜੇ ਉੱਪਰ ਚੱਲਣਗੇ ਤਬ ਵੀ ਮਰ ਗਏ ਹੈਂ।
ਤਬ ਵੀ ਮਰ ਗਏ।
ਇਹ ਅੱਜ ਦੀ ਜਿਹੜੀ ਕਹਾਣੀ ਹੈ, ਇਹ ਉੱਥੇ ਆ ਕੇ ਫਿੱਟ ਹੁੰਦੀ ਹੈ ਕਿ ਸਾਡਾ ਜਿਹੜਾ ਜਰਨਲਿਜ਼ਮ ਹੈ, ਇਨਵੈਸਟੀਗੇਟਿੰਗ ਜਰਨਲਿਜ਼ਮ ਜਿਹਨੂੰ ਅਸੀਂ ਕਹਿੰਦੇ ਸੀ, ਜਿਹੜੀ ਅਸੀਂ ਇਨਵੈਸਟੀਗੇਟਿੰਗ ਸਟੋਰੀਆਂ ਜਿਸ ਤਰ੍ਹਾਂ ਪਹਿਲੇ ਹੁੰਦੀਆਂ ਸੀ, ਅਸੀਂ ਚਲਾਉਂਦੇ ਸੀ, ਸਰਕਾਰ ਉਹਨੂੰ ਮੰਨਦੀ ਸੀ, ਸਰਕਾਰ ਉਹਦੇ 'ਤੇ ਕੋਈ ਐਕਸ਼ਨ ਕਰਦੀ ਸੀ।
ਜੀ ਜੀ ਬਿਲਕੁਲ, ਹਾਂ, ਹੂੰ
ਅੱਜ ਅਗਰ ਆਪਾਂ ਉਹਨੂੰ ਉਸ ਫੀਲਡ ਵਿੱਚ ਇਨਵੈਸਟੀਗੇਟਿੰਗ ਵਾਲੇ ਐਂਗਲ 'ਤੇ ਜਾ ਕੇ ਅਗਰ ਕਰਾਂਗੇ ਤਾਂ ਸਾਡੇ ਵਾਸਤੇ ਬਹੁਤ ਪ੍ਰੋਬਲਮਾਂ ਖੜ੍ਹੀਆਂ ਹੋ ਜਾਣਗੀਆਂ। ਸਰਕਾਰ ਹੀ ਸਾਡੀ ਵਾਸਤੇ ਪ੍ਰੋਬਲਮਾਂ ਖੜ੍ਹੀਆਂ ਕਰੇਗੀ ਕਿ ਤੁਸੀਂ ਇਹ ਦੱਸੋ ਵੀ ਕਿੱਥੋਂ ਆਇਆ ਹੈ ਨਾ, ਕੀ ਹੋਇਆ, ਤੁਹਾਨੂੰ ਏਜੰਸੀਆਂ ਪਿੱਛੇ ਪੈ ਜਾਣਗੀਆਂ ਤੁਹਾਡੇ। ਇਸ ਕਾਰਨ ਇੱਦਾਂ ਇਹਨੂੰ ਆਪਣੇ ਆਪ ਨੂੰ ਸੇਫ ਕਰਨ ਵਾਸਤੇ journalist ਅੱਜ ਦੀ ਡੇਟ ਵਿੱਚ ਇਨਵੈਸਟੀਗੇਟਿੰਗ ਵਾਲਾ ਕੰਮ ਜਿਹੜਾ ਨਾ ਉਹ ਵਾਲਾ ਕਲੋਜ਼ ਕਰ ਗਿਆ।
ਕਿਉਂਕਿ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਸਰਕਾਰਾਂ ਹੀ ਪਿੱਛੇ ਪੈ ਜਾਂਦੀਆਂ ਨੇ। ਜਿਵੇਂ ਕੋਈ ਨਵਾਂ ਬੰਦਾ ਹੁਣ journalist ਬਣਨ ਜਾ ਰਿਹਾ ਹੋਏ, ਉਹ ਇਸ ਸਾਡੀਆਂ ਗੱਲਾਂ ਸੁਣੇਗਾ ਤੇ ਉਹ ਤਾਂ ਪਰੇਸ਼ਾਨ ਹੋ ਜਾਏਗਾ। ਫਿਰ ਨਵੇਂ journalist ਨੂੰ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਆਉਣਾ ਚਾਹੀਦਾ?
ਨਹੀਂ, ਤਿਆਰੀ ਹੈ ਕਿ ਚੈਲੰਜਿੰਗ ਜੌਬ ਹੈ।
Challenging job, yes, ਬਿਲਕੁਲ।
ਤੁਸੀਂ ਅਗਰ ਕਹੋਗੇ ਕਿ ਸਮੂਥ ਜੌਬ ਹੈ, ਸਮੂਥ ਬਿਲਕੁਲ ਸੇਲਿੰਗ ਹੈ, ਬਿਲਕੁਲ ਆਰਾਮ ਨਾਲ ਤੁਸੀਂ ਕਹੋਗੇ ਕਿ ਹਾਈਵੇ 'ਤੇ ਤੁਸੀਂ ਆਪਾਂ ਗੱਡੀ ਚਲਾਉਣੀ ਹੈ, ਉਹ ਨਹੀਂ ਹੈ ਜੇ।
ਨਹੀਂ,
ਅੱਜ ਤੁਹਾਨੂੰ ਮੋੜ, ਹਰ ਮੋੜ 'ਤੇ ਆਉਣਾ ਹੀ ਆਉਣਾ।
ਤੁਹਾਨੂੰ ਹਰਡਲਸ ਆਉਣੇ ਹੀ ਆਉਣੇ ਨੇ।
ਤੁਸੀਂ ਦੇਖਣਾ ਕਿ ਤੁਸੀਂ ਬਚਣਾ ਕਿਸ ਤਰ੍ਹਾਂ ਉੱਥੋਂ, ਹੈ ਨਾ।
ਹਾਂ,
ਦੋ ਚੀਜ਼ਾਂ ਨਾਲ ਅੱਜ ਤੁਸੀਂ ਬੜੇ ਆਰਾਮ ਨਾਲ ਤੁਸੀਂ ਨਾ ਆਪਣੇ ਆਪ ਨੂੰ, ਜਿਹੜੇ ਨਵੇਂ ਜਰਨਲਿਸਟਾਂ ਵਾਸਤੇ ਹੈ ਕਿ ਦੋ ਜਿਹੜੀ ਚੀਜ਼ਾਂ ਹੈਗੀਆਂ ਨਾ, ਜਾਂ ਤਾਂ ਤੁਸੀਂ ਬੜਾ ਹੀ ਮਾੜਾ ਕੰਮ ਕਰ ਲਓ ਤਾਂ ਛਾ ਜਾਓਗੇ,
ਅੱਛਾ,
ਹੈ ਨਾ, ਤੇ ਜਾਂ ਤੁਸੀਂ ਬੜਾ ਚੰਗਾ ਕਰ ਲਓਗੇ।
ਓਕੇ।
ਚੰਗਾ ਜਿਹੜਾ ਉਹ ਬਹੁਤ ਹੀ ਉਹਨੂੰ ਕੋਈ ਬਰਦਾਸ਼ਤ ਨਹੀਂ ਕਰੇਗਾ। ਅਗਰ ਤੁਸੀਂ ਅਜੇ ਕਿਸੇ ਸਟੋਰੀ ਤੁਸੀਂ ਕਰਨਾ ਵੀ ਚਾਹੋ ਕਿਸੇ ਵੀ ਸਰਕਾਰ ਦੇ, ਕਹਿਣ ਦਾ ਮਤਲਬ ਹੈ journalist ਜਦੋਂ ਵੀ ਤਰੁੱਟੀਆਂ ਜਾਂ ਕਮੀਆਂ ਜਾਂ ਕਿਸੇ ਖਾਮੀਆਂ ਕੱਢੇਗਾ, ਉਹ ਸਰਕਾਰ ਵਿੱਚ ਕੱਢੇਗਾ ਨਾ।
ਬੇਸਿਕਲੀ ਅਗਰ ਇੱਕ journalist ਜੇ ਕਿਸੇ ਸਰਕਾਰ ਦੀ ਕੋਈ ਖਾਮੀ ਕੱਢਦਾ ਤੇ ਇਹਦੇ ਵਿੱਚ ਉਸਦਾ ਕੋਈ ਆਪਣਾ ਉਹ ਨਹੀਂ ਹੁੰਦਾ, ਉਹਦੀ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਰਕਾਰ ਹੋਰ ਵਧੀਆ ਹੋ ਜਾਵੇ।
ਬਿਲਕੁਲ ਬਿਲਕੁਲ। ਤੁਸੀਂ ਸਵਾਲ ਕੀਤਾ, ਬੜਾ ਵਾਜਬ ਸਵਾਲ ਸੀ, ਸਹੀ ਸਵਾਲ ਸੀ ਇਹ।
ਹਾਂ ਜੀ ਜੀ।
ਇੱਕ ਟਾਈਮ ਐਸਾ ਸੀ ਕਿ ਸਾਨੂੰ ਪਤਾ ਕਿ ਸਾਨੂੰ 30-32 ਸਾਲ ਹੋ ਗਏ ਇਸ ਫੀਲਡ ਵਿੱਚ, ਤੇ ਇੱਕ ਟਾਈਮ ਦੇ ਸੀ ਕਿ ਸਰਕਾਰ ਆਪ ਜਿਹੜੀ ਸੀ ਮੰਨਦੀ ਸੀ ਇਸ ਚੀਜ਼ ਨੂੰ, ਐਕਸੈਪਟ ਕਰਦੀ ਸੀ ਕਿ ਇਹ ਜਿਹੜੀਆਂ ਸਾਡੀਆਂ ਸ਼ਾਰਟਫਾਲ, ਜਿਹਨੂੰ ਕਮੀਆਂ ਕਹਿੰਦੇ ਨੇ, ਉਹ ਅਸੀਂ ਇਹਨੂੰ ਦਰੁਸਤ ਕਰਾਂਗੇ।
ਬਿਲਕੁਲ। ਹੂੰ ਹੂੰ
ਅੱਜ ਜਿਹੜੀਆਂ ਉਹ ਕਹਿੰਦੇ ਕਮੀਆਂ ਤੁਸੀਂ ਸਾਡੀ ਨਹੀਂ ਕੱਢਣੀਆਂ, ਅੱਜ ਸਾਡਾ ਇਹ ਸਿਸਟਮ ਹੋ ਗਿਆ ਕਿ ਕਮੀਆਂ ਆਪੋਜੀਸ਼ਨ ਦੀਆਂ ਕੱਢੋ, ਸਾਡੀਆਂ ਨਹੀਂ ਕੱਢੋ। ਹੈ ਜੇ ਤੁਸੀਂ ਆਪੋਜੀਸ਼ਨ ਨਹੀਂ ਕੱਢੋਗੇ ਤਾਂ ਖੁਸ਼, ਜੇ ਸਰਕਾਰ ਦੀਆਂ ਕੱਢਣੀਆਂ ਹੋਣਗੀਆਂ ਉਹ ਸ਼ਾਮ ਨੂੰ ਤੁਹਾਡੇ ਪਿੱਛੇ ਪੈ ਜਾਣਗੇ ਜਾ ਕੇ।
ਸਾਡੀਆਂ ਨਾ ਕੱਢੋ।
ਅੱਜ ਇਹ ਸਿਸਟਮ ਆਇਆ, ਇਸੀ ਕਾਰਨ ਮੈਂ ਇੱਦਾਂ ਕਹਿ ਰਿਹਾ ਕਿ ਸਰਕਾਰ ਨੂੰ ਜਿਹੜੇ ਨਵੇਂ journalist ਆਏ ਦੇ ਨੇ, ਹਾਂ ਇੱਕ ਮੇਰੀ ਜਿਸ ਤਰ੍ਹਾਂ ਤੁਸੀਂ ਬੜਾ ਇੱਕ ਸਵਾਲ ਜਿਹੜਾ ਸੀ ਨਾ, ਬੜਾ ਬੜਾ ਅੱਛਾ ਸਵਾਲ ਹੈ।
ਹੂੰ
ਜਿੰਨੇ ਨਵੇਂ journalist ਨੇ, ਮੇਰੀ ਇਹ ਉਹਨਾਂ ਨੂੰ ਅਪੀਲ ਹੈ ਜਾਂ ਸੁਜੈਸ਼ਨ ਹੈ, ਕਿਸੇ ਵੀ press ਕਾਨਫਰੰਸ ਜਾਂ ਕਿਸੇ ਵੀ ਪਾਰਟੀ ਦਾ ਕੋਈ ਸੈਂਟਰ ਦਾ ਮਿਨਿਸਟਰ ਆਉਂਦਾ ਹੈ, J&K ਦਾ ਕੋਈ ਮਿਨਿਸਟਰ ਆਉਂਦਾ ਹੈ, ਪੰਜਾਬ ਦਾ ਆਉਂਦਾ, ਹਿਮਾਚਲ ਦਾ ਆਉਂਦਾ, ਕੋਈ ਆਉਂਦਾ, ਉਹਦੀ ਪਹਿਲੇ ਸਟੱਡੀ ਕਰ ਲਓ।
ਜੀ, ਹੂੰ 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 ਬਿਲਕੁਲ ਬਿਲਕੁਲ, ਰਾਈਟ।
ਸਾਨੂੰ ਪਤਾ, ਅਸੀਂ ਜਦੋਂ ਜਾਂਦੇ ਸੀ, ਅਸੀਂ ਉਹਨੂੰ ਸਟੱਡੀ ਕਰਕੇ ਜਾਂਦੇ ਸੀ। ਤੁਸੀਂ ਸਟੱਡੀ ਕਰ ਲਓ। ਸਟੱਡੀ ਕਰਨ ਦੇ ਬਾਅਦ ਵਿੱਚ ਕਿਸ ਟੌਪਿਕ ਤੇ ਉਹਨੇ ਬੋਲਣਾ ਹੈ। ਅਗਰ ਹੋਮ ਮਿਨਿਸਟਰ ਆਇਆ ਹੈ ਤਾਂ ਆਬਵੀਅਸਲੀ ਉਹ ਪੁਲਿਸ ਤੇ ਬੋਲੇਗਾ।
ਬਿਲਕੁਲ।
ਅਗਰ ਡਿਫੈਂਸ ਮਿਨਿਸਟਰ ਆਇਆ, ਡਿਫੈਂਸ ਤੇ ਬੋਲੇਗਾ।
ਉਹਨੇ ਡਿਫੈਂਸ ਤੇ ਬੋਲਣਾ ਜੀ ਜੀ, ਓਬਵੀਅਸਲੀ ਹੈ।
ਫਾਈਨਾਂਸ ਆਇਆ, ਫਾਈਨਾਂਸ ਤੇ ਬੋਲੇਗਾ। ਤੁਸੀਂ ਉਸੇ ਹਿਸਾਬ ਦੇ ਆਪਣੀ ਤਿਆਰੀ ਕਰਨੀ ਹੈ ਕਿ ਮੈਂ ਸਵਾਲ, ਅਗਰ ਮੇਰਾ ਨੰਬਰ ਲੱਗਿਆ ਤਾਂ ਮੈਂ ਕਿਹੜਾ ਸਵਾਲ ਪੁੱਛਾਂਗਾ।
ਹੂੰ
ਇਹ ਨਹੀਂ ਹੈਗੀ ਹੈ ਕਿ ਤੁਸੀਂ ਜਾ ਕੇ ਮਾਈਕ ਅੱਗੇ ਉਹਦੇ ਅੱਗੇ ਰੱਖ ਦੋਗੇ, ਉਹੀ ਆਪਣਾ ਕੀਰਤਨ ਕਰਕੇ ਚੱਲਦਾ ਹੋਏਗਾ।
ਹੂੰ
ਅੱਜ ਦਾ ਜਰਨਲਿਜ਼ਮ ਇੱਥੇ ਜਾ ਕੇ ਮੁੱਕਦਾ ਹੈ ਕਿ ਤੁਸੀਂ ਮਾਈਕ ਜਿਹੜਾ ਹੈ ਅੱਗੇ ਰੱਖੋਗੇ, ਉਹ ਬੋਲਦਾ ਹੈ, ਆਪਣੀ ਕਹਾਣੀ ਸੁਣਾਉਂਦਾ ਹੈ, ਤੁਸੀਂ ਉਹਨੂੰ ਸਵਾਲ ਨਹੀਂ ਪੁੱਛਦੇ, ਕਾਊਂਟਰ ਸਵਾਲ ਨਹੀਂ ਹੈ।
ਬਿਲਕੁਲ।
ਪਹਿਲੇ ਸਾਡੇ ਟਾਈਮ ਵਿੱਚ ਹੁੰਦਾ ਸੀ ਕਿ ਮੰਤਰੀ ਬੋਲਦਾ, ਮੰਤਰੀ ਨੂੰ ਅਸੀਂ ਬੋਲ ਦਿੰਦੇ ਹੁੰਦੇ ਸੀ, 5, 10, 15 ਮਿੰਟ ਬੋਲਦਾ ਸੀ ਆਪਣਾ ਉਹ ਸਾਰਾ, ਫਿਰ ਉਹ ਕਹਿੰਦਾ ਸੀ ਹੁਣ ਕਿਸੇ ਦਾ ਸਵਾਲ ਹੈ ਨਾ ਪੁੱਛੋ।
ਫਿਰ ਉਸ ਤੋਂ ਬਾਅਦ ਸਵਾਲ ਆਉਂਦੇ ਤਾਂ ਪੁੱਛੋ। ਹੂੰ
ਮੰਤਰੀ ਕਹਿੰਦਾ ਸੀ, ਤੇ ਅਸੀਂ ਚੀਫ ਮਿਨਿਸਟਰ ਵੀ ਹੁੰਦਾ ਸੀ, ਚਾਹੇ ਗਵਰਨਰ ਵੀ ਹੁੰਦਾ ਸੀ, ਅਸੀਂ ਸਵਾਲ ਵਾਰੀ ਵਾਰੀ ਕਰਨੇ, ਟਰਨ ਬਾਈ ਟਰਨ। ਜਿਸ ਤਰ੍ਹਾਂ ਅਸੀਂ ਸਾਡੇ ਉਸ ਵੇਲੇ ਸੀਨੀਅਰ ਸੀ, ਸੀਨੀਅਰ ਤੋਂ ਸ਼ੁਰੂ ਹੁੰਦਾ ਸੀ, ਜਾ ਕੇ ਸਾਡਾ ਜਿਸ ਤਰ੍ਹਾਂ ਨੰਬਰ ਆਉਂਦਾ ਸੀ ਸਾਡਾ, ਤੇ ਸਾਰਿਆਂ ਨੰਬਰ ਆਉਂਦਾ ਸੀ, ਅਸੀਂ ਵੀ ਪੁੱਛਦੇ ਸੀ ਸਵਾਲ। ਸਵਾਲ ਪੁੱਛਣ ਦਾ ਤਰੀਕਾ ਸੀ ਉਹ।
ਜੀ।
ਅੱਜ ਸਵਾਲ ਪੁੱਛਣ ਦਾ ਕੀ ਹੈ ਕਿ ਸਵਾਲ ਤੁਸੀਂ ਪੁੱਛਦੇ ਨਹੀਂ, ਤੁਸੀਂ ਮਾਈਕ
ਮਤਲਬ ਮੁੱਦਾ ਕੋਈ ਹੋਰ ਹੁੰਦਾ ਹੈ, ਕਿਸੇ ਹੋਰ ਪਾਸੇ ਚਲੇ ਜਾਂਦੇ ਨੇ, ਉਹ ਵੀ ਇੱਕ ਡੀਰੇਲਿੰਗ ਵੀ ਇੱਕ ਅਲੱਗ ਚੀਜ਼,
ਤੁਸੀਂ ਮਾਈਕ ਡੀਰੇਲਿੰਗ ਹੈ, ਤੁਸੀਂ ਮਾਈਕ ਅੱਗੇ ਰੱਖ ਕੇ ਤੁਸੀਂ ਮੰਤਰੀ ਕੋਲ ਜਾਓ ਕਿ ਅੱਛਾ ਮੰਤਰੀ ਜੀ ਬੋਲੋ ਜੀ ਕੁਛ ਕਿਆ ਹੈ ਜੀ।
ਚੁੱਪ ਕਰਕੇ ਖੜੇ ਹੋ ਜਾਂਦੇ ਹੋ ਜਾਂ
ਮੰਤਰੀ ਨੇ ਤਾਂ ਬੋਲਣਾ ਹੈ, ਮੰਤਰੀ ਨੇ ਜੋ ਬੋਲਿਆ ਉਹਦਾ ਸਵਾਲ ਵੀ ਤੇ ਅੱਗੇ ਉਹਨੂੰ ਕ੍ਰਾਸ ਕੁਐਸਚਨ ਵੀ ਤੇ ਕਰਨਾ ਤੁਹਾਡਾ ਕੰਮ ਹੈ ਨਾ।
ਬਸ ਇਤਨਾ ਹੀ।
ਮਤਲਬ ਜੈਨੂਅਨ ਕੁਐਸਚਨ ਵੀ ਲੌਜਿਕ ਦਾ ਕੁਐਸਚਨ ਹੋਣਾ, ਕੁਐਸਚਨ ਵੀ ਇੱਦਾਂ ਦਾ ਹੋਣਾ ਚਾਹੀਦਾ ਕਿ ਕੁਐਸਚਨ ਹੋਇਆ ਲੱਗੇ ਕਿ ਤੁਸੀਂ journalist ਹੋ।
ਬਿਲਕੁਲ ਲੌਜੀਕਲ ਕੁਐਸਚਨ ਹੋਣਾ ਚਾਹੀਦਾ, ਜੈਨੂਅਨ ਕੁਐਸਚਨ।
ਤਾਂ ਹੀ ਮੈਂ ਤੁਹਾਨੂੰ ਕਿਹਾ ਹੈਗਾ ਕਿ journalist ਨੂੰ ਵੀ ਪੜ੍ਹਾਈ ਕਰਨੀ ਪੈਂਦੀ ਹੈ, ਇਹ ਨਹੀਂ ਹੈ ਕਿ ਤੁਸੀਂ ਪੜ੍ਹ ਕੇ ਤੁਸੀਂ ਪੂਰਾ ਹੈ।
ਬਿਲਕੁਲ
ਅੱਜ ਅਸੀਂ World Press Freedom Day 'ਤੇ ਬੋਲ ਰਹੇ ਹਾਂ, ਸਾਡੇ ਕੋਲ 30-32 ਸਾਲ ਦਾ ਐਕਸਪੀਰੀਅੰਸ ਹੈ, ਤੁਹਾਡੇ ਕੋਲ 20-22 ਸਾਲ ਦਾ ਐਕਸਪੀਰੀਅੰਸ ਹੈ, ਤਦ ਵੀ ਅਸੀਂ ਪੜ੍ਹ ਕੇ ਆਏ ਹਾਂ, ਉਹਨੂੰ ਸਟੱਡੀ ਕਰਕੇ ਆਏ ਹਾਂ, ਤਾਂ ਕਿ ਅਸੀਂ ਦਰਸ਼ਕਾਂ ਨੂੰ ਕੋਈ ਐਸਾ ਚੀਜ਼ ਦਈਏ, ਉਹਨਾਂ ਨੂੰ ਇਹ ਨਾ ਲੱਗੇ ਕਿ ਐਵੇਂ ਹੀ ਬੋਲੇ ਜਾਇਆ ਕਰ ਰਹੇ।
ਜੀ, ਬਿਲਕੁਲ ਬਿਲਕੁਲ ਬੋਲੀ ਜਾ ਰਹੇ ਨੇ। ਕੁਝ ਚੀਜ਼ਾਂ ਜਿਸ ਤਰ੍ਹਾਂ ਅਸੀਂ journalist ਦੀ ਗੱਲ ਕਰੀਏ, ਪੱਤਰਕਾਰਾਂ ਦੀ ਗੱਲ ਕਰੀਏ, press ਦੀ ਗੱਲ ਕਰੀਏ, ਚਾਹੇ ਮੀਡੀਆ ਦੀ ਗੱਲ ਕਰੀਏ, ਕਈ ਵਾਰੀ ਕੀ ਹੁੰਦਾ ਹੈ ਕਿ ਉਹਨਾਂ ਦੀ ਜਾਨ ਨੂੰ ਬਹੁਤ ਖਤਰਾ ਹੋ ਜਾਂਦਾ ਹੈ।
ਬਿਲਕੁਲ।
ਹਾਲ ਹੀ ਦੇ ਦੋ ਇੰਸੀਡੈਂਟ ਜੰਮੂ ਦੇ ਵਿੱਚ ਅਤੇ ਕਠੂਏ ਦੇ ਵਿੱਚ ਵੀ ਹੋ ਚੁੱਕੇ ਨੇ। ਉਸ ਤੋਂ ਪਹਿਲਾਂ ਵੀ ਜੰਮੂ ਦੇ ਵਿੱਚ ਕਈ ਇੰਸੀਡੈਂਟ ਹੋਏ ਨੇ ਜਿੱਥੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਨੇ, ਖਾਸ ਕਰਕੇ ਵੀਡੀਓ ਜਿਹੜੇ ਮੀਡੀਆ ਦੇ ਪੱਤਰਕਾਰਾਂ ਦੇ ਉੱਤੇ ਔਰ press ਦੇ ਵਾਲਿਆਂ ਦੇ ਵੀ ਹੁੰਦੇ ਨੇ।
ਹਮਲੇ ਹੋਏ ਨਾ journalist.
ਹੁਣ ਹੈਰਾਨਗੀ ਦੀ ਗੱਲ ਇਹ ਹੈ, ਜੇ ਮੀਡੀਆ ਦਾ ਪੱਤਰਕਾਰ ਜਾਂ press ਦਾ ਪੱਤਰਕਾਰ ਕੁਝ ਛਾਪ ਦਿੰਦਾ ਹੈ ਤਾਂ ਉਹਨੂੰ ਹਟਾਉਣ ਦੀ ਵੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਹਾ ਜਾਂਦਾ ਹੈ ਬਈ ਫਟਾਫਟ ਹਟਾ ਦਿਓ। ਕਈ ਵਾਰੀ ਤਾਂ ਏਜੰਸੀਜ਼ ਕਹਿ ਦਿੰਦੀਆਂ ਨੇ, ਕਈ ਵਾਰੀ ਕੋਈ ਵੱਡੇ ਜਿਹੜੇ ਸ਼ਾਹੂਕਾਰ ਲੋਕ ਹੁੰਦੇ ਨੇ, ਜਿਨ੍ਹਾਂ ਦਾ ਬੜਾ ਵੱਡਾ ਰੁਤਬਾ ਹੁੰਦਾ ਹੈ, ਉਹ ਵੀ ਫੋਨ ਕਰਕੇ ਧਮਕੀਆਂ ਤੱਕ ਦੇ ਦਿੰਦੇ ਨੇ, ਕਹਿ ਦਿੰਦੇ ਨੇ ਫਟਾਫਟ ਹਟਾ ਲਵੋ, ਤੇ ਉਹਨਾਂ ਨੂੰ ਕਈ ਵਾਰੀ ਹਟਾਉਣੀਆਂ ਵੀ ਪੈ ਜਾਂਦੀਆਂ ਨੇ।
ਹਾਂ, ਹੁੰਦਾ।
ਹੁਣ ਇੱਥੇ ਕਠੂਆ ਦਾ ਜਿਹੜਾ ਇਨਸੀਡੈਂਟ ਹੋਇਆ, ਸ਼ਰਮਾ ਸਾਹਿਬ ਦੇ ਉੱਤੇ ਹਮਲਾ ਹੋਇਆ, ਕਿਸੇ ਨੇ ਵੀ ਕੀਤਾ। ਜੰਮੂ ਦੇ ਵਿੱਚ ਵੀ 2-3 ਦਿਨ ਪਹਿਲਾਂ ਹੀ ਇਨਸੀਡੈਂਟ ਹੋਇਆ, ਪ੍ਰੈਸ ਕਲੱਬ ਦੇ ਅੰਦਰ ਹੋ ਗਿਆ।
ਅੰਦਰ ਹੋ ਗਿਆ, ਹਾਂ ਬਿਲਕੁਲ।
ਹੁਣ ਇੱਥੇ ਜਿਹੜੀ journalist ਦੀ ਜਿਹੜੀ ਸਿਕਿਉਰਿਟੀ ਹੈ, ਉਹਦੇ ਬਾਰੇ 'ਚ ਕੀ ਹੋਣਾ ਚਾਹੀਦਾ, ਸਰਕਾਰ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, journalist ਦੀ ਸਿਕਿਉਰਿਟੀ ਦਾ ਦੋ ਹੈਗੇ।
ਕਿਉਂਕਿ ਅਸੀਂ ਤਾਂ ਕੁਝ ਕਰ ਨਹੀਂ ਸਕਦੇ।
ਅਗਰ ਪ੍ਰੈਸ ਕਲੱਬ ਬਣਿਆ ਹੈਗਾ, ਪ੍ਰੈਸ ਕਲੱਬ ਜੇ ਹੈਗਾ ਤਾਂ ਉਹ ਜਰਨਲਿਸਟਾਂ ਦਾ ਹੀ ਹੈ ਪ੍ਰੈਸ ਕਲੱਬ, ਵੋਟਿੰਗ ਰਾਈਟ ਉਹਨਾਂ ਨੂੰ ਹੈ।
ਬਿਲਕੁਲ।
ਉਹ ਪ੍ਰੈਸ ਦੇ ਜਿਹੜੇ ਲੋਕ ਹੈਗੇ ਨੇ, ਉਹ ਆਪਣੀ ਬਾਡੀ ਚੁਣਦੇ ਨੇ ਉੱਥੇ, no doubt press club is ਉਹ ਬਿਜ਼ਨਸ ਐਸਟੈਬਲਿਸ਼ਮੈਂਟ ਹੈ, ਲੇਕਿਨ ਬਾਡੀ ਅਸੀਂ ਆਪ ਆਪ ਚੁਣਦੇ ਹਾਂ ਉਹਦੀ।
ਹੂੰ ਹੂੰ ਬਿਲਕੁਲ ਰਾਈਟ।
ਠੀਕ ਹੈ। ਸਰਕਾਰ ਦਾ ਜਿਹੜਾ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਕਠੂਏ ਵਾਲਾ ਇਨਸੀਡੈਂਟ ਹੋ ਗਿਆ, ਜੰਮੂ ਵਾਲਾ ਇਨਸੀਡੈਂਟ ਹੋ ਗਿਆ, ਇਹ ਤੇ ਰੀਸੈਂਟ ਇਨਸੀਡੈਂਟ ਨੇ।
ਜੀ ਜੀ ਜੀ
ਉਸ ਤੋਂ ਪਹਿਲੇ ਤੁਸੀਂ ਅਗਰ ਦੇਖੋ, ਮੈਂ ਆਪਣਾ ਭਾਰਤ ਭਰ ਦੇ ਲੈਵਲ ਵਿੱਚ ਦੇਖ ਲਓ, ਕਿਹੜੀ ਸਟੇਟ ਹੈਗੀ ਹੈ ਜਿੱਥੇ ਜਰਨਲਿਸਟਾਂ ਨੂੰ ਪ੍ਰੋਬਲਮ ਨਹੀਂ ਆਈ ਜਾਂ ਜਰਨਲਿਸਟਾਂ ਨੂੰ ਤੰਗ ਨਹੀਂ ਕੀਤਾ ਗਿਆ?
ਬਹੁਤ ਸਾਰੇ ਹੋਏ ਨੇ, ਬਹੁਤ ਜ਼ਿਆਦਾ ਹੋਏ ਨੇ। ਬਿਲਕੁਲ।
ਅਗਰ ਅਸੀਂ ਸਰਕਾਰ ਦੇ ਖਿਲਾਫ ਅਗਰ ਵੀਡੀਓ journalist ਕੋਈ ਵੀਡੀਓ ਚਲਾ ਦਿੰਦਾ ਹੈ, ਤਾਂ ਸਰਕਾਰ ਕੀ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਤੂੰ ਇਹ ਵਾਲੀ ਆਪਣਾ ਜਿਹੜਾ ਨਾ ਹਟਾ ਦੇ ਇੱਥੋਂ, ਹਟਾ ਦੇ।
ਇਹਨੂੰ ਫਟਾਫਟ ਹਟਾ ਦੇ।
ਅਗਰ ਉਹ ਕਹਿੰਦਾ ਮੈਂ ਨਹੀਂ ਹਟਾਉਂਦਾ, ਤਾਂ ਉਹਦਾ ਜਿਹੜਾ ਤੁਸੀਂ ਦੇਖਿਆ ਚੈਨਲ ਹੀ ਬੰਦ ਕਰ ਦੇਣਗੇ, ਉਹ ਪਿੱਛੋਂ ਹੀ ਬੰਦ ਕਰ ਦੇਣਗੇ।
ਬਿਲਕੁਲ ਬਿਲਕੁਲ, ਚੈਨਲ ਹੋ ਰਹੇ ਨੇ ਬੰਦ।
ਹੋਰ ਇਹਨੂੰ ਉਹ ਸਭ ਤੋਂ ਵੱਡੀ ਗੱਲ ਦੇਖੋ, ਤੁਸੀਂ ਕਿਹਾ pressfreedom ਦੀ ਗੱਲ ਕਰ ਰਹੇ ਹੋ ਨਾ, ਅੱਜ ਦੀ ਡੇਟ ਵਿੱਚ ਜਿਹੜਾ ਇਹਨਾਂ ਨੇ ਨਵਾਂ IT act ਪਾਸ ਕੀਤਾ ਹੈਗਾ ਨਾ ਗਵਰਨਮੈਂਟ ਆਫ ਇੰਡੀਆ ਨੇ, ਉਹਦੇ ਵਿੱਚ ਇਹਨਾਂ ਨੇ ਕਿਸੇ ਨੂੰ ਵੀ, ਕਿਸੇ ਪ੍ਰੈਸ ਵਾਲਿਆਂ ਨੂੰ ਔਨ ਬੋਰਡ ਜਾਂ ਕਿਸੇ ਸਟੇਕ ਹੋਲਡਰ ਨਾਲ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ।
ਓਕੇ,
ਉਸ IT act ਦੇ ਅੰਡਰ ਵਿੱਚ ਤੁਸੀਂ ਜੋ ਵੀਡੀਓ, ਜਿਸ ਤਰ੍ਹਾਂ ਤੁਸੀਂ ਦੇਖਿਆ ਕੁਝ ਚੈਨਲ ਜਿਹੜੇ ਇਹਨਾਂ ਨੇ ਪਾਕਿਸਤਾਨ ਦੀ ਆੜ ਵਿੱਚ ਬੰਦ ਕਰ ਦਿੱਤੇ, ਠੀਕ ਹੈ, ਉਹ ਸਿਰਫ ਇਹਨਾਂ ਨੇ ਉਸ IT act ਦਾ ਜਿਹੜਾ ਮਿਸਯੂਜ਼ ਕੀਤਾ, ਉਸ ਵਿੱਚ ਇਹਨਾਂ ਨੇ ਕਲਾਸ ਜਿਹੜੀ ਹੈ ਇਨਕਲੂਡ ਕਰ ਦਿੱਤੀ, ਇਨਕਾਰਪੋਰੇਟ ਕਰ ਦਿੱਤੀ।
ਬੰਦ ਕਰ ਦਿੱਤੇ।
ਉਸ ਦੇ ਮੁਤਾਬਿਕ ਇਹਨਾਂ ਨੇ ਉਹਨੂੰ ਉਸ ਚੈਨਲ 'ਤੇ ਜਾਂ ਉਸ ਅਖਬਾਰ 'ਤੇ ਇਹਨਾਂ ਨੇ ਉਹ ਬੰਦ ਕਰ ਦਿੱਤਾ।
ਪ੍ਰਤੀਬੰਧ ਲਾਤਾ।
ਨੰਬਰ ਦੂਸਰੀ ਇਹ ਗੱਲ ਹੈ ਕਿ ਜਿਹੜਾ ਇਹ ਵਾਲਾ ਜਿਹੜਾ ਇੱਕ ਟਾਈਮ 'ਤੇ ਤੁਸੀਂ ਯਾਦ ਹੋਣਾ ਕਿ journalist ਜਿੰਨੇ ਸੀ ਨਾ, ਜਿੰਨੇ ਵੀ ਅਖਬਾਰਾਂ ਦੇ journalist ਸੀ, ਉਹ ਅਖਬਾਰ ਚਲਾਉਂਦੇ ਸੀ।
ਹੂੰ ਹੂੰ ਜੀ ਜੀ
ਮਾਲਿਕ ਜਿਹੜੇ ਉਹਨਾਂ ਦੇ ਪ੍ਰਿੰਟਰ, ਪਬਲਿਸ਼ਰ, ਓਨਰ ਹੁੰਦੇ ਸੀ ਨਾ, ਉਹ ਹਮੇਸ਼ਾ journalist ਹੁੰਦੇ ਸੀ। ਬੜੇ ਘੱਟ ਰੇਅਰ ਚਾਂਸਸ ਸੀ
ਬਿਲਕੁਲ ਰਾਈਟ, ਬਹੁਤ ਘੱਟ ਹੁੰਦੇ ਸੀ ਜੇ journalist ਨਹੀਂ ਸੀ ਹੁੰਦੇ ਜੀ।
ਜਿਹੜੇ ਕਾਰਪੋਰੇਟ ਵਾਲੇ ਹੁੰਦੇ ਸੀ, ਬੜੇ ਘੱਟ ਹੁੰਦੇ ਸੀ।
ਹੂੰ ਹੂੰ ਹੂੰ
ਉਹਦਾ ਇਹ ਹੁੰਦਾ ਸੀ ਜਿਹੜਾ ਜਰਨਲਿਜ਼ਮ ਦਾ ਜਿਹੜਾ ਇਹਦਾ ਨਾ ਪੱਤਰਕਾਰਿਤਾ ਦਾ ਮਿਆਰ ਸੀ ਨਾ, ਬੜਾ ਹਾਈ ਚਲਾ ਗਿਆ ਸੀ, ਬੜਾ ਹਾਈ ਸੀ ਉਹ। ਅੱਜ ਕੀ ਹੋ ਗਿਆ ਕਿ ਉੱਥੇ ਸਰਕਾਰ ਨੇ ਕੀ ਕੀਤਾ ਕਿ ਕਾਰਪੋਰੇਟ ਸੈਕਟਰ ਨੂੰ ਇਨਵੋਲਵ ਕਰਤਾ, ਬਿਜ਼ਨਸਮੈਨ ਨੂੰ ਕਰਤਾ ਇਨਵੋਲਵ, ਇਹਨੂੰ ਬਣਾਤਾ ਕਾਰਪੋਰੇਟ ਸੈਕਟਰ। ਔਰ ਉਹ ਕਾਰਪੋਰੇਟ ਸੈਕਟਰ ਮਾਨਾ ਇਹ ਬੰਦਾ ਜਿਹੜਾ ਇਹਦਾ ਮਾਲਿਕ ਹੈ, ਉਹਨੇ ਮੈਨੂੰ ਅੰਗੇਜ ਕਰ ਲਿਆ as a editor, as a editor, chief editor ਰੱਖ ਲਿਆ, ਮੈਂ ਉਹਦਾ ਮੁਲਾਜ਼ਮ, ਨੌਕਰ ਬਣ ਗਿਆ ਮੈਂ, ਮੁਲਾਜ਼ਮ।
journalist ਜਾਂ ਨੌਕਰ ਬਣ ਗਏ ਸੀ।
ਜੋ ਉਹ ਕਹੇਗਾ ਮੈਂ ਉਹ ਸਟੋਰੀ ਚਲਾਵਾਂਗਾ, ਉਹ ਜੋ ਨਹੀਂ ਕਹੇਗਾ, ਨਹੀਂ ਤੇ ਨਹੀਂ।
ਮਤਲਬ ਕਿ ਅਗਰ ਤੁਸੀਂ ਮਿਹਨਤ ਕਰਕੇ ਸਟੋਰੀ ਤਿਆਰ ਵੀ ਕਰ ਲਈ, ਅਗਰ ਮਾਲਕ ਨੇ ਕਹਿਤਾ ਨਹੀਂ ਚਲਾਣੀ ਤੇ ਉਹ journalist ਦੀ ਮਿਹਨਤ ਖਰਾਬ।
ਬਿਲਕੁਲ ਬਿਲਕੁਲ, ਆਬਵੀਅਸਲੀ ਇੱਦਾਂ ਦੀ ਹੈ। ਜੈਸੇ ਤੁਸੀਂ ਹੁਣ ਮੈਂ ਤੁਹਾਨੂੰ ਰੀਸੈਂਟ ਇੱਕ ਤੁਸੀਂ ਕਿਹਾ, ਮੈਨੂੰ ਯਾਦ ਆ ਗਿਆ ਇਹਦੇ ਤੇ, ਰਾਹੁਲ ਗਾਂਧੀ ਨੇ ਇੱਕ ਕਿਹਾ ਸੀ ਕਿ ਅੱਜ ਤੋਂ ਕਾਫੀ ਦੇਰ ਪਹਿਲੇ, ਲੀਡਰ ਆਫ ਆਪੋਜੀਸ਼ਨ ਹੈ, ਕਾਸਟ ਸੈਂਸਸ ਬਾਰੇ 'ਚ।
ਜੀ ਜੀ ਬਿਲਕੁਲ।
ਠੀਕ ਹੈ, ਪੂਰਾ ਮੀਡੀਆ ਜਿੰਨਾ ਸੀ, ਇਲੈਕਟ੍ਰੋਨਿਕ ਮੀਡੀਆ ਜਿੰਨਾ ਕਾਰਪੋਰੇਟ ਸੈਕਟਰ ਦਾ ਸੀ, ਉਹਨਾਂ ਨੇ ਕਿਹਾ ਜੀ ਇਹ ਦੇਸ਼ ਧਰੋਹੀ ਹੈ, ਦੇਸ਼ ਧਰੋਹੀ ਹੈ, ਦੇਸ਼ ਧਰੋਹੀ ਹੈ, ਦੇਸ਼ ਧਰੋਹੀ ਹੈ।
ਅੱਜ ਦੇਸ਼ ਭਗਤ ਹੋ ਗਏ।
ਇਹ ਸਾਰੇ ਕਹਿੰਦਾ। ਅੱਜ ਉਹੀ ਸਰਕਾਰ, ਉਹਨਾਂ ਨੇ ਕਿਹਾ ਜੀ ਕਾਸਟ ਸੈਂਸਸ ਹੋਏਗਾ ਜੀ, ਮੰਨ ਲਿਆ।
ਅੱਜ ਸਾਰੇ ਦੇਸ਼ ਭਗਤ ਹੋ ਗਏ।
ਸੀਸੀਐਸ ਨੇ ਕਿਹਾ ਕਿ ਕੈਬਨਿਟ ਕਮੇਟੀ ਜਿਹੜੀ ਆਨ ਸਿਕਿਉਰਿਟੀ ਜਿਹੜੀ ਸੀ, ਉਹਨਾਂ ਨੇ ਕਹਿਤਾ ਜੀ ਇਹ ਜਿਹੜਾ ਸੈਂਸਸ ਹੋਏਗਾ। ਉਹ ਜਿਹੜੇ ਸੀ, ਜਿਹੜੇ ਐਂਟੀ ਨੈਸ਼ਨਲ ਸੀ, ਉਹ ਸਾਰੇ ਸੀ ਦੇਸ਼ ਧਰੋਹੀ ਤੇ ਉਹ ਦੇਸ਼ ਭਗਤ ਹੋ ਗਏ ਨਾ, ਹੈ ਨਾ? ਉਹ ਕਿੱਥੇ ਗਏ ਉਹਨਾਂ ਦੇ? ਮਤਲਬ ਨੈਰੇਟਿਵ ਸੈੱਟ ਕਰਨਾ ਅਲੱਗ ਚੀਜ਼ ਹੈ। ਤੁਸੀਂ ਪੱਤਰਕਾਰਿਤਾ ਕਰ ਰਹੇ ਹੋ, ਤੁਸੀਂ ਲੋਕਾਂ ਤੱਕ 140 ਕਰੋੜ ਦੇ ਵਿੱਚ ਤੁਸੀਂ ਆਪਣੀ ਖਬਰ ਪਹੁੰਚਾ ਰਹੇ ਹੋ, ਤੁਹਾਡੀ ਡਿਊਟੀ ਬਣਦੀ ਹੈ, ਤੁਹਾਡਾ ਕਰਤੱਵ ਬਣਦਾ ਹੈ ਸਾਫ ਸੁਥਰਾ ਜਰਨਲਿਜ਼ਮ ਕਰੋ, ਲੋਕਾਂ ਨੂੰ ਸਹੀ ਦਿਓ। ਇੱਕ ਚੈਨਲ ਸੀ, ਉਹ ਚਲਾਉਂਦਾ ਸੀ ਕਿ ਉਹਨਾਂ ਨੇ ਚਲਾਇਆ ਸੀ ਕਿ ਕਿੰਨੀ 32% ਅਨਇੰਪਲੋਇਮੈਂਟ ਆ ਸਾਡੀ ਇੱਥੇ ਇੰਡੀਆ ਵਿੱਚ। ਠੀਕ ਹੈ, ਲੋਕ ਕਹਿੰਦੇ ਐਂਟੀ ਨੈਸ਼ਨਲ ਹੈ, ਕਹਿੰਦੇ ਸੀ ਐਂਟੀ ਨੈਸ਼ਨਲ ਹੈ ਇਹ। ਜਦੋਂ ਨੌਕਰੀ ਲੈਣੀ ਹੁੰਦੀ ਸੀ, ਉਸ ਚੈਨਲ ਦੇ ਜਿਹੜਾ ਐਡੀਟਰ ਸੀ ਉਹਨੂੰ ਫੋਨ ਕਰਦੇ ਸੀ, ਜਨਾਬ ਹਮਾਰੀ ਲਿਸਟਾਂ ਨਹੀਂ ਨਿਕਲ ਰਹੀ ਹੈ। ਇੱਦਾਂ ਹੈਗਾ ਨਾ, ਐਗਜ਼ਾਮਪਲ ਹੈ ਸਾਡੇ ਅੱਗੇ।
ਬਿਲਕੁਲ ਬਿਲਕੁਲ।
ਇਹ ਲਿਸਟਾਂ ਨਹੀਂ ਨਿਕਲ ਰਹੀਆਂ, ਤੁਸੀਂ ਉਹ ਫਿਰ ਉਹ ਚੈਨਲ ਤੇ ਨਿਊਜ਼ ਚਲਾਉਂਦਾ ਸੀ, ਉਹ
ਨਿਊਜ਼ ਚਲਾਉਂਦਾ ਸੀ ਕਿ ਨਹੀਂ ਲਿਸਟ ਨਿਕਲ ਰਹੀ, ਉਹ ਲਿਸਟ
ਨਿਕਲਦੀ ਸੀ, ਲੋਕਾਂ ਨੂੰ ਨੌਕਰੀਆਂ ਮਿਲਦੀਆਂ ਸੀ।
ਔਰ ਅੱਜ
ਤੁਹਾਡੇ ਸਾਹਮਣੇ ਹੈਗਾ ਸਾਰੇ। ਮੈਂ ਤੁਹਾਨੂੰ ਇਹੋ ਕਿਹਾ ਨਾ ਕਿ ਮੈਂ ਆਪਣੇ ਜਿੰਨੇ ਨਵੇਂ ਲੋਕਾਂ ਹੈ ਨਾ, ਜੋ journalist ਆਓ, ਇਹ ਨਹੀਂ ਹੈ ਕਿ ਅਸੀਂ ਇਸ ਫੀਲਡ ਵਿੱਚ ਆਏ ਹਾਂ ਕਿ ਅਸੀਂ ਦੂਸਰਿਆਂ ਨੂੰ ਮਨਾ ਕਰਾਂਗੇ। ਅਸੀਂ ਇਸ ਫੀਲਡ ਵਿੱਚ ਆਏ ਹਾਂ, ਤੁਸੀਂ ਇਹ ਕਰੋ, ਆਓ, ਆ ਕੇ ਤੁਸੀਂ ਸਟੱਡੀ ਕਰਕੇ ਜਿਸ ਪੱਤਰਕਾਰ, ਜਿਸ ਪਾਰਟੀ ਦਾ ਤੁਸੀਂ ਫੰਕਸ਼ਨ ਕਰਨ, ਅਟੈਂਡ ਕਰਨ ਜਾ ਰਹੇ ਹੋ, ਉਹਦਾ ਇਤਿਹਾਸ ਪੜ੍ਹ ਲਓ। ਔਰ ਅਗਰ ਗੌਰਮੈਂਟ ਪਾਵਰ ਵਿੱਚ ਹੈ, ਉਹਨਾਂ ਦਾ ਕੁਐਸਚਨ ਜੋ ਪੁੱਛਣਾ, ਉਸ ਕੁਐਸਚਨ ਦਾ ਸਟੱਡੀ ਕਰ ਲਓ। ਫਿਰ ਜਿਸ ਵੇਲੇ ਤੁਹਾਨੂੰ ਜਿਹੜਾ ਤੁਹਾਡਾ ਹੋਸਟ ਹੈ ਉਹ ਸਵਾਲ ਕਰਦਾ ਹੈ, ਕੋਸ਼ਿਸ਼ ਕਰੋ ਉਸ ਸਵਾਲ ਦੇ ਵਿੱਚ ਉਹਨੂੰ ਸਵਾਲ ਪੁੱਛੋ, ਮਾਈਕ ਅੱਗੇ ਨਾ ਰੱਖੋ। ਇਹ ਮਾਈਕ ਕਲਚਰ ਅੱਗੇ ਵਾਲਾ, ਇਹਨੂੰ ਖਤਮ ਕਰੋ।
ਹਾਂ, ਤੋ ਇੱਕ ਆਖਰੀ ਸਵਾਲ, ਅੱਜ ਜੋ ਸਾਡੇ ਨੌਜਵਾਨ ਵੀ ਪੀੜ੍ਹੀ ਜਿਹੜੀ ਹੈ, ਖਾਸ ਕਰਕੇ ਜਰਨਲਿਜ਼ਮ ਵੱਲ ਨੂੰ ਆ ਰਹੀ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਸੱਚਾ ਸੁੱਚਾ ਵਧੀਆ ਜਰਨਲਿਜ਼ਮ ਹੋਵੇ। ਤੋ ਮੀਡੀਆ, ਖਾਸ ਕਰਕੇ press ਨੂੰ ਤਾਂ ਖੈਰ ਐਕ੍ਰੈਡੀਟੇਸ਼ਨਸ ਵਗੈਰਾ ਮਿਲੀਆਂ ਹੋਈਆਂ ਨੇ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਮੀਡੀਆ ਨੂੰ ਕੀ ਕੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ? ਤੁਸੀਂ ਕਿਵੇਂ ਦੇਖਦੇ ਹੋ ਕਿ ਮੀਡੀਆ, ਕਿਉਂਕਿ ਖਬਰ ਨੈਸ਼ਨਲ ਚੈਨਲ ਤੇ ਕੁਝ ਹੋਰ ਚੱਲ ਰਹੀ ਹੁੰਦੀ ਹੈ, ਸੋਸ਼ਲ ਮੀਡੀਆ ਤੇ ਕੁਝ ਹੋਰ ਚੱਲ ਰਹੀ ਹੁੰਦੀ ਹੈ।
ਹੋਰ ਚੱਲ ਰਹੀ ਹੁੰਦੀ ਹੈ।
ਤੋ ਇਹ ਜਿਹੜੀ ਤੁਹਾਡੀ ਕਹਿਣ ਵਾਲੀ ਗੱਲ ਕਿ ਇੱਕ ਕਾਰਪੋਰੇਟ ਮੀਡੀਆ ਤੇ ਇੱਕ ਸੋਸ਼ਲ ਮੀਡੀਆ, ਇਹ ਦੋ ਤਰ੍ਹਾਂ ਦੀਆਂ ਧਿਰਾਂ ਬਣ ਚੁੱਕੀਆਂ ਨੇ, ਕਿਵੇਂ ਦੇਖਦੇ ਹੋ? ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਬਿਲਕੁਲ ਸਾਫ਼ ਸੀ ਅਪੀਲ ਕਰਨਾ, ਆਪਣੇ ਜੰਮੂ ਕਸ਼ਮੀਰ ਸਰਕਾਰ ਨੂੰ ਇੱਦਾਂ ਦੀ ਅਪੀਲ ਕਰ ਰਿਹਾ ਮੈਂ, ਆਪਣੇ ਮੁੱਖ ਮੰਤਰੀ ਨੂੰ ਕਹਿਣਾ ਕਿ ਤੁਸੀਂ ਬੜੇ ਇਸ ਵੇਲੇ ਮੰਝੇ ਦੇ ਖਿਲਾੜੀ ਹੋ ਜਿਹਨੂੰ ਕਹਿੰਦੇ ਨਾ ਉਹ, ਅਤੇ ਤੁਹਾਡੀ ਜਿਹੜੀ ਇਹ ਇਨਿੰਗ ਹੈਗੀ ਹੈ, ਉਹ ਸਾਰੇ ਲੋਕੀ ਕਹਿੰਦੇ ਨੇ ਕਿ ਬਹੁਤ ਮਤਲਬ ਕਿ ਅੱਛੀ ਹੈਗੀ ਹੈ, ਮਤਲਬ ਸਭ ਤੁਹਾਡੀ ਤਾਰੀਫ ਕਰ ਰਹੇ ਨੇ, ਈਵਨ journalist ਵੀ ਕਰ ਰਹੇ ਨੇ।
ਹੂੰ ਹੂੰ
ਮੈਂ ਕਹਿੰਦਾ ਕਿ ਤੁਸੀਂ ਜੋ ਇੱਕ journalist ਹੈ ਜਿਹਨੂੰ ਉਹਦੇ ਵਾਸਤੇ ਸਾਡੇ ਪੰਜਾਬ ਵਿੱਚ ਹੈਗੀ ਸਕੀਮ, ਹਿਮਾਚਲ ਵਿੱਚ ਹੈਗੀ ਹੈ, ਈਵਨ PIB ਵਾਲੇ ਨੇ ਜਿਹੜੀ ਹੈ ਪ੍ਰੈਸ ਇਨਫੋਰਮੇਸ਼ਨ ਬਿਊਰੋ ਜਿਹੜਾ ਉਹ ਸਕੀਮਸ ਹੈਗੀਆਂ ਨੇ, ਵੈਲਫੇਅਰ ਸਕੀਮਸ।
ਹੂੰ ਹੂੰ ਹੂੰ
ਅਸੀਂ ਬੜੀ ਕੋਸ਼ਿਸ਼ ਕੀਤੀ, ਸਾਰਿਆਂ ਲੋਕਾਂ ਨੇ ਬੜੀ ਬੜੀ ਕੋਸ਼ਿਸ਼ ਕੀਤੀ। ਤੁਸੀਂ ਉਹ ਜਿਹੜੀ ਸਕੀਮਸ ਨੇ, ਗਰੁੱਪ ਇੰਸ਼ੋਰੈਂਸ ਹੁੰਦਾ ਹੈ ਜਾਂ ਤੁਸੀਂ ਜਿਹੜਾ ਰੇਲਵੇ ਕੰਸੈਸ਼ਨ ਹੈ, ਦੂਸਰੀ ਜਿਹੜੀ ਤੁਹਾਡੀ ਹੈ, ਅਗਰ ਤੁਸੀਂ ਦੇਣਾ ਚਾਹੋ ਟਰਾਂਸਪੋਰਟ ਦੇ ਵਿੱਚ ਕੰਸੈਸ਼ਨ, ਜਿਸ ਤਰ੍ਹਾਂ ਯੈਲੋ ਪਾਸ ਹੁੰਦੇ ਨੇ, ਹੈ ਨਾ, ਔਰ ਜਿਹੜਾ ਤੁਸੀਂ ਉਹਨੂੰ ਕਿਸੇ journalist ਨੂੰ ਔਨ ਡਿਊਟੀ ਜਿਹਨੂੰ ਬੋਲਦੇ ਆ, ਉਹਨੂੰ ਕਿਸੇ ਨੂੰ ਲੱਗ ਜਾਂਦੀ ਹੈ, ਇੱਕ ਇੰਸ਼ੋਰੈਂਸ ਉਹਦਾ ਹੁੰਦਾ ਹੈ, ਕਿਸੇ ਦੀ ਡੈਥ ਹੋ ਜਾਂਦੀ ਹੈ, ਉਹਦਾ ਉਹ ਵੀ ਹੁੰਦਾ ਹੈ, ਉਹ ਇੱਕ ਪੈਸਾ ਹੁੰਦਾ ਜੋ ਪਹਿਲੇ ਮਿਲਦਾ ਰਿਹਾ ਸੀ।
ਬਿਲਕੁਲ। ਬਿਲਕੁਲ ਬਿਲਕੁਲ। ਇੰਸ਼ੋਰੈਂਸ ਹੁੰਦਾ, ਬਿਲਕੁਲ ਹੁੰਦਾ। ਬਿਲਕੁਲ
ਤੁਸੀਂ ਯਾਦ ਹੋਣਾ ਕਿ 2019 ਤੋਂ ਪਹਿਲੇ ਇਹ ਸਭ ਨੂੰ ਮਿਲਦਾ ਸੀ ਜੰਮੂ ਕਸ਼ਮੀਰ ਵਿੱਚ।
ਬਿਲਕੁਲ।
2019 ਦੇ ਬਾਅਦ ਵਿੱਚ ਜੇ ਇਹ ਸਾਰਾ ਹੀ ਬੰਦ, ਜਿਸ ਤਰ੍ਹਾਂ ਇਹ UT ਬਣੀ, UT ਦੇ ਵਿੱਚ ਸਾਰਾ ਸਿਸਟਮ ਬੰਦ ਹੋ ਗਿਆ।
ਬੰਦ ਕਰ
ਤੋ ਇਹ ਵਾਲਾ ਜਿਹੜਾ ਮੈਂ ਸਰਕਾਰ ਉਮਰ ਅਬਦੁੱਲਾ ਸਰਕਾਰ ਨੂੰ ਇਹੀ ਕਹਿ ਰਿਹਾ ਕਿ ਤੁਸੀਂ ਜਿਹੜੇ ਪੋਰਟਲ ਵਾਲੇ journalist ਨੇ ਜਾਂ ਪੋਰਟਲ ਮੀਡੀਆ, ਉਹਨੂੰ ਵੀ ਤੁਸੀਂ ਕੰਸੀਡਰ ਕਰੋ, ਉਹਨੂੰ ਵੀ ਤੁਸੀਂ ਐਕਰੀਡੇਟਿਡ ਦਿਓ, ਉਹਨੂੰ ਵੀ ਤੁਸੀਂ ਕੰਸੀਡਰ ਕਰੋ ਕਿ ਇਹ ਸਾਡਾ ਇੱਕ ਮਤਲਬ ਕਿ ਵੀ ਅੰਗ ਹੈਗਾ।
ਅੰਗ ਹੈ ਨਾ ਇਹ ਵੀ।
ਤੇ ਇਹ ਨਾ ਤੁਸੀਂ ਕਿ ਕੋਈ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਚੈਨਲ ਚੁਨਲ ਹੋਣ, ਤੁਹਾਨੂੰ ਪਤਾ ਉਹਦਾ ਵਿਊਅਰਸ਼ਿਪ ਖਤਮ ਹੋ ਚੁੱਕਿਆ। ਜਿੰਨੇ ਤੁਸੀਂ ਵੱਡੇ ਵੱਡੇ ਚੈਨਲ ਜਿਹੜਾ ਸ਼ਾਮ ਨੂੰ ਹਿੰਦੂ ਮੁਸਲਿਮ ਡਿਬੇਟਾਂ ਕਰਦਾ, ਡਿਬੇਟ ਚਲਾਉਂਦਾ ਰਹਿ ਜਾਂਦਾ ਨਾ, ਉਹਦਾ TRP ਦਾ ਉਹ ਸਾਰਾ ਇੱਕ ਇਸ਼ੂ ਹੈ। ਜੋ ਪੋਰਟਲ 'ਤੇ ਅੱਜ ਨਿਊਜ਼ ਆ ਰਹੀ ਹੈ ਨਾ, ਕਿਸੇ ਵੀ ਪੋਰਟਲ 'ਤੇ ਆ ਰਹੀ ਹੈ, ਮੈਂ ਸਾਰੇ ਪੋਰਟਲ ਨੂੰ ਇੱਕ ਇਕੱਠਾ ਕਰਕੇ ਨਹੀਂ ਕਹਿ ਰਿਹਾ ਕਿ ਸਾਰੇ ਸਾਰੇ ਗਲਤ ਨੇ, ਅੱਛੇ ਵੀ ਹਨ।
ਬਿਲਕੁਲ ਬਿਲਕੁਲ, ਸਾਰੇ ਅੱਛੇ ਵੀ ਹੈ
ਜੋ ਪੋਰਟਲ 'ਤੇ ਨਿਊਜ਼ ਆ ਰਹੀ ਹੈ ਨਾ, ਉਹ ਬੜੀ ਅੱਛੀ ਆ ਰਹੀ ਹੈ ਔਰ ਬੜੇ ਜਿਹਨੂੰ ਕਹਿੰਦੇ ਨੇ ਬੜੇ ਸੰਜੀਦਾ ਲੋਕ ਵੀ ਪੋਰਟਲ ਨੂੰ ਚਲਾ ਰਹੇ ਨੇ ਔਰ ਅੱਗੇ ਲੈ ਕੇ ਜਾ ਰਹੇ ਨੇ, ਉਹਨਾਂ ਦਾ ਵਿਊਅਰਸ਼ਿਪ ਵੀ ਬੜੇ ਅੱਛੇ ਨੇ। ਸਰਕਾਰ ਵੀ ਮੰਨਦੀ ਹੈ ਉਸ ਚੀਜ਼ ਨੂੰ, ਜਿਸ ਨੇ ਤੁਸੀਂ ਆਪ ਵੀ ਦੇਖਿਆ ਹੋਣਾ, ਜਿਹੜੇ ਅੱਛੇ ਸੰਜੀਦਾ ਜਿਹੜੇ ਪੋਰਟਲ ਦੇ ਜਿਹੜੇ ਮਾਲਿਕ ਨੇ, journalist, ਜਿਸ ਵੇਲੇ ਸਰਕਾਰ ਦੇ ਕਿਸੇ ਫੰਕਸ਼ਨ 'ਚ ਜਾਂਦੇ ਨੇ, ਉਹ ਮਾਈਕ ਦੇਖ ਕੇ ਹੀ ਉਹਨਾਂ ਦੀ ਰਿਐਕਸ਼ਨ ਆ ਜਾਂਦੀ ਹੈ ਕਿ ਇਹ ਉਹ ਬੰਦਾ ਆ ਗਿਆ ਯਾਰ, ਆ ਗਿਆ ਬੰਦਾ ਆ ਗਿਆ।
ਜੀ। ਰਿਐਕਸ਼ਨ ਆ ਜਾਂਦਾ ਕਿ ਬਈ ਹਾਂ, ਵਾਕਈ 'ਚ ਬੰਦਾ ਆ ਗਿਆ ਬੰਦਾ।
ਤੇ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਅਸੀਂ ਮੁਬਾਰਕ ਪਹਿਲਾਂ ਦੇਣੀ ਸੀ, ਲੇਕਿਨ ਹੁਣ ਇਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਹੁਣ ਸਾਰੇ ਆਪਣੇ ਵਿਊਅਰਸ ਨੂੰ ਵੀ ਤੇ ਤੁਹਾਨੂੰ ਵੀ, ਆਪਣੇ ਸਾਰੇ journalist ਭਰਾਵਾਂ ਨੂੰ, ਆਪਣੇ ਸਾਰੇ ਪੱਤਰਕਾਰਾਂ ਨੂੰ ਵੀ ਫਿਰ ਤੋਂ ਇੱਕ ਵਾਰ ਜੋ press freedom day ਹੈ ਅੱਜ, ਉਹਦੀ ਮੁਬਾਰਕਬਾਦ ਵੀ ਦਿੰਦਾ ਤੇ ਉਮੀਦ ਕਰਦਾ ਹਾਂ ਕਿ ਸੁਧੀਰ ਜੀ ਦੇ ਜਿਹੜੇ ਦੱਸੀਆਂ ਹੋਈਆਂ ਗੱਲਾਂ ਨੇ, ਉਹਨਾਂ ਨੂੰ ਦੇਖਦੇ ਹੋਏ ਸਰਕਾਰ ਵੀ ਕੁਝ ਕਦਮ ਚੁੱਕੇਗੀ ਤਾਂ ਕਿ ਨਵੇਂ journalist ਜਿਹੜੇ ਨੇ ਉਹ ਇਸ ਪਾਸੇ ਵੱਲ ਆ ਸਕਣ। ਔਰ ਇਹ ਇੱਕ ਬਹੁਤ ਵੱਡਾ ਇੱਕ ਸਿਸਟਮ ਹੈ ਸੋਸ਼ਲ ਮੀਡੀਆ ਦਾ, ਜਿਹਦੇ ਵਿੱਚ ਕਿ ਤੁਸੀਂ ਅਨਇੰਪਲੋਇਮੈਂਟ ਨੂੰ ਵੀ ਬੜਾ ਵੱਡਾ ਇੱਕ ਝਟਕਾ ਦੇ ਕੇ ਇੰਪਲੋਇਮੈਂਟ ਜਿਹੜੀ ਹੈ ਉਹਨੂੰ ਪੈਦਾ ਕਰ ਸਕਦੇ ਹੋ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।